ਸਤ ਆਖੈ ਰਵਿਦਾਸ ਕੌਣ ਕਰੇ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ ਰਹਾਉ। ਜਾ ਕੀ ਛੋਟ ਜਗਤ ਕੋ ਲਾਗੈ ਤਾਂ ਤੂੰ ਹੀ ਕਰੇ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੈਂ ਡਰੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਂਤਰੇ ਕਹਿ ਰਵਿਦਾਸ ਸੁਨੋ ਰੇ ਸੰਤੋ ਹਰਿ ਜੀਉ ਤੇ ਸਭੇ ਸਰੇ। ਸ਼ਲੋਕ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ ਤੇ ਨਰ ਦੋਜਖ ਜਾਏਂਗੇ ਸਭ ਅਰਦਾਸ ਅਰਦਾਸ ਬੇਨਤੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਹੈ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ। ਤੁਮ ਜੋ ਨਾਇਕਾ ਸ਼ੋ ਅੰਤਰਜਾਮੀ ਪ੍ਰਤੈ ਜਨ ਜਾਨੀ ਜ ਜਨਤੈ ਸੁਆਮੀ। ਸ਼ਰੀਰ ਅਰਾਧੈ ਮੁਖ ਵਿਚਾਰ ਦੇਹੂ ਰਵਿਦਾਸ ਸੰਦਲ ਸਮਝਾਵੈ ਕੋ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੇ ਹਰ ਸਿਮਰਤ ਜਨ ਗੈ ਨਿਸਤਰ ਤਰੇ ਰਹਾਉ। ਹਰ ਕੈ ਨਾਮ ਕਬੀਰ ਉਜਾਗਰ ਜਨਮ ਜਨਮ ਕੈ ਕਾਟੈ ਕਾਗਰ। ਨਿਮਤ ਨਾਮ ਦੇ ਦੂਧ ਪੀਆਇਆ ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ ਅੰਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਸੁਖ ਸਾਗਰ ਸੁਰਤਨ ਚਿੰਤਾਮਨ ਕਾਮਧੇਨ ਵਾਜਾ ਕੇ ਚਾਰ ਪਦਾਰਥ ਅਸ਼ਟ ਦਸਾ ਸਿਧ ਨਵਨਿਧ ਕਰਤਲ ਤਾਂ ਕੈ। ਹਰ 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 ਨਾ ਜਪੈ ਰਸਨਾ ਸਭ ਤਿਆਗ ਬਚਨ ਰਚਨਾ ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ ਚੌਤੀਸ ਅੱਖਰ ਮਾਹੀ ਵਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਰਨਾਹੀ। ਸਹਿ ਸਮਾਦ ਉਪਾਦ ਰਹਿਤ ਫੁਨ ਵੱਡੇ ਪਾਗਲ ਲਾਗੀ ਕਹਿ ਰਵਿਦਾਸ ਪ੍ਰਗਾਸ ਦੇ ਦਰ ਜਨਮ ਮਰਨ ਪੈ ਭਾਗੀ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆ ਮਾਥੇ ਛਤਰ ਧਰੇ ਰਹਾਉ। ਜਾ ਕੀ ਛੋਟ ਜਗਤ ਲਾਗੈ ਤਾਂ ਪਰ ਤੂੰ ਹੀ ਕਰੇ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੈਨ ਡਰੈ। ਕਬੀਰ ਤਿਲੋਚਨ ਸਦਨਾ ਸੰਤਰੇ ਕਹਿ ਰਵਿਦਾਸ ਸੁਨੋ ਰੇ ਸੰਤੋ ਜੀਉ ਤੈ। ਸਤਨਾਮ ਸਤਨਾਮ ਸਤਨਾਮ। ਦਾਰਦ ਦੇਖ ਸਭ ਕੋ ਹਸੇ ਐਸੀ ਦਸ਼ਾ ਹਮਾਰੀ ਅਸਦ ਕਰ ਤਲੇ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਾਹੀ ਭਵ ਖੰਡਨ ਰਾਮ ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ ਰਹਾਉ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਪਾਰ ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਕਹਿ ਰਵਿਦਾਸ ਕਥ ਕਥਾ ਬਹੁ ਕੈ ਕਰੀਜੈ ਜੈਸਾ ਤੁਮ ਕਿਆ ਭੁਵਨ ਦੀਜੈ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਜੀ ਮਹਾਰਾਜ, ਧੰਨ ਭਗਵਾਨ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਸਤਿਗੁਰੂ ਸੈਨ ਜੀ ਮਹਾਰਾਜ, ਧੰਨ ਸਤਿਗੁਰੂ ਤਿਲੋਚਨ ਜੀ ਮਹਾਰਾਜ, ਧੰਨ ਸਤਿਗੁਰੂ ਬਾਬਾ ਸ਼ਿਵ ਫਰੀਦ ਜੀ ਮਹਾਰਾਜ, ਧੰਨ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਧੰਨ ਸੰਤ ਮੀਰਾ ਮਾਈ, ਧੰਨ ਸਤਿਗੁਰੂ ਰਾਂਕਾ, ਧੰਨ ਸਤਿਗੁਰੂ ਬਾਂਕਾ, ਧੰਨ ਸੰਤ ਭਿਲਣੀ ਜੀ ਮਹਾਰਾਜ। ਇਹਨਾਂ ਸਭੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਦੇ ਬਲ ਤੇ ਸੇਵਾ ਸਿਮਰਨ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ।
ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਸਵਰਨ ਮੰਦਰ ਵਾਰਾਣਸੀ, ਸ਼੍ਰੀ ਬੇਗਮਪੁਰਾ, ਸ਼੍ਰੀ ਹਰਿਦੁਆਰ, ਸ਼੍ਰੀ ਡੇਰਾ ਸੱਚਖੰਡ ਬੱਲਾਂ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਹੋਰ ਨਾਮ ਲਿਆਂ ਗੁਰਧਾਮਾਂ ਦਾ ਧਿਆਨ ਕਰਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲੰ ਤੁਮ ਸਰ ਪਤੀ ਅਰ ਕੇ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਹੋਤ ਰਹਾ। ਬਹੁਤ ਜਨਮ ਵਿਛਰੇ ਤੇ ਮਾਧੋ ਜਨਮ ਤੁਮਾਰੇ ਲੇਖੇ, ਦਾਸ ਅਸ ਲਗ ਜੀਵੋ ਚਿਰ ਭੈ ਦਰਸ਼ਨ ਦੇਖੇ। ਕਹਿ ਰਵਿਦਾਸ ਅਸ ਲਗ ਜੀਵੋ ਚਿਰ ਭੈ ਦਰਸ਼ਨ ਦੇਖੇ। ਧੰਨ ਧੰਨ ਸਤਿਗੁਰ ਸੁਆਮੀ ਅੰਤਰ ਚੌਹਾਂ ਯੁੱਗਾਂ ਦੇ ਮਾਲਕ, ਰਾਗਾਂ ਧਣੀ, ਸ਼ਾਂਤੀ ਦੇ ਪੁੰਜ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ, ਗਰੀਬਾਂ ਦੇ ਮਸੀਹਾ, ਅੰਮ੍ਰਿਤ ਬਾਣੀ ਦੇ ਰਚੇਤਾ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਵੇਲੇ ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਕੀਤੀ ਹੈ। ਮਹਾਰਾਜ ਜੀਓ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਕਮੇਟੀ ਵੱਲੋਂ ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਮਹਾਰਾਜ ਜੀਓ, ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਕਮੇਟੀ ਕੋਲ ਸਭਾ ਵੱਲੋਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਦਰ ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਕਦਮ ਕਦਮ ਲੇਖੇ ਵਿੱਚ ਲਾਉਣੇ, ਜਿਨ੍ਹਾਂ ਕਮਾਈਆਂ ਸੇਵਾ ਹੀ ਖਜ਼ਾਨੇ ਭਰਪੂਰ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀਓ। ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ ਹੈ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀਓ। ਅੰਗ ਸੰਗ ਹੋ ਕੇ ਸਹਾਇਤਾ ਕਰਨੀ ਮਹਾਰਾਜ ਸਾਹਿਬ ਜੀਓ। ਆਪ ਜੀ ਦੇ ਰਸਨਾ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਭਗਵਾਨ ਵਾਲਮੀਕ ਮਹਾਰਾਜ ਜੀਓ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੋਈ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੋਗ ਤੁਹਾਰੇ, ਸਤਨਾਮ ਹਰ ਭੋਗ ਤੁਹਾਰੇ। ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ। ਜੋ ਜੀ ਛਕੇ ਆਪ ਜੀ ਦੀ ਰਸਨਾ ਦੇ ਹਰ ਹਰ ਗੁਣ ਗਾਵੇ ਸੱਚੇ ਪਾਤਸ਼ਾਹ ਜੀ ਜੀਓ। ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਜ ਰਾਸ ਕਰਨੇ, ਸੇਈ ਪਿਆਰੋ ਮੇਲ ਜਿਨਾ ਮਿਲਿਆ ਤੇਰਾ ਨਾਮ। ਸਤਨਾਮ ਸਤਨਾਮ ਹਰ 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 ਚਿਤ ਆਵੈ। ਧੰਨ ਧੰਨ ਸਤਿਗੁਰੂ ਸੁਆਮੀ ਅੰਤਰਜਾਮੀ ਜਗਤ ਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀਆਂ ਦੇ ਪਵਿੱਤਰ ਨਾਮ ਦੀ ਹੋਏ ਚੜ੍ਹਦੀ ਕਲਾ, ਤੇਰੇ ਭਾਣੇ ਹੋਵੈ ਸਰਬੱਤ ਦਾ ਹੀ ਭਲਾ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ।
ਮਨ ਸੰਵਰ ਜਾਵੇ, ਸੇਵਾ ਕਰੀਏ ਤਾਂ ਤਨ ਸੰਵਰ ਜਾਵੇ।
ਆਵਾਜ਼ ਨਹੀਂ ਕਲੀਅਰ ਆਉਂਦਾ? ਮੈਂ ਕਿਹਾ ਵੀ ਵੱਧ ਘੱਟ ਕਰ ਲਈਏ ਕੁਝ ਵੀ, ਜੇ ਕੋਈ ਜ਼ਿਆਦਾ ਵਾ ਤਾਂ ਉਹਨੂੰ ਘਟਾ ਲਈਏ। ਹੰਸ ਬਣਾਏ, ਹੰਸ ਬਣਾਏ, ਹੰਸ ਬਣਾਏ, ਪਿੰਗਲੇ ਦੇਵੀ ਚੱਲਣ ਲਾਏ, ਚੱਲਣ ਲਾਏ, ਚੱਲਣ ਲਾਏ। ਹੰਸ ਬਣਾਏ, ਪਿੰਗਲੇ ਦੇਵੀ ਚੱਲਣ ਲਾਏ, ਪਿੰਗਲੇ ਦੇਵੀ ਚੱਲਣ ਲਾਏ। ਜੀਨ ਪੀਤਾ ਹੈ, ਹਾਂ ਜੀਨ ਪੀਤਾ ਹੈ ਅੰਮ੍ਰਿਤ ਛਪੜੀ ਦਾ ਪਾਣੀ। ਕਾਕੋ ਤੋਂ ਜੀ ਹੰਸ ਬਣਾਏ, ਪਿੰਗਲੇ ਜੇ ਵੀ ਚੱਲਣ ਲਾਏ, ਜਿਹਨੇ ਪੀਤਾ ਏ ਅੰਮ੍ਰਿਤ ਛੱਪੜੀ ਦਾ ਪਾਣੀ। ਗੋਲਡਨ ਟੈਂਪਲ ਹਰਮੰਦਰ ਸਾਹਿਬ, ਜਿਸ ਨੂੰ ਲੱਖਾਂ ਕਰੋੜਾਂ ਦੀ ਦੁਨੀਆ ਸਜਦਾ ਸਲਾਮ ਕਰਦੀ ਹੈ, ਅਨੇਕਾਂ ਮਾਵਾਂ ਦੀ ਗੋਦ ਉਹ ਦਰਬਾਰ ਤੋਂ ਭਰਦੀ ਆ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਘੋੜਾ ਛੱਡਿਆ ਤੇ ਘੋੜਾ ਲਵ ਕੁਸ਼ ਨੇ ਉਹ ਫੜਿਆ। ਘੋੜੇ ਤੇ ਲਿਖਿਆ ਵੀ ਜਿਹੜਾ ਇਸ ਘੋੜੇ ਨੂੰ ਫੜੂਗਾ ਉਹ ਸਾਡੇ ਨਾਲ ਯੁੱਧ ਕਰੂਗਾ। ਤੇ ਯੁੱਧ ਕਰਨ ਲਈ ਰਾਮਚੰਦਰ ਜੀ ਦੀ ਸੈਨਾ ਲੱਖਾਂ ਦੀ ਆਈ ਤੇ ਦੋ ਬੱਚਿਆਂ ਨੇ ਸਾਰੀ ਸੈਨਾ ਮੂਰਛਿਤ ਕਰ ਦਿੱਤੀ ਮਾਂ। ਤੇ ਮਾਂ ਸੀਤਾ ਨੇ ਬੇਨਤੀ ਅਰਦਾਸ ਕੀਤੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਵਿੱਚ ਕਿ ਸਤਿਗੁਰੂ ਮਹਾਰਾਜ, ਸਾਰਾ ਵੰਸ਼ ਖਤਮ ਹੋ ਗਿਆ, ਮੇਰੇ ਤੇ ਮੇਰੇ ਨਾਮ ਨੂੰ ਕਲੰਕ ਲੱਗ ਜਾਣਾ ਕਿ ਔਰਤ ਨੇ ਆਪਣੇ ਬੱਚਿਆਂ ਕੋਲੋਂ ਆਪਣਾ ਪਰਿਵਾਰ ਮਰਵਾ ਦਿੱਤਾ। ਤੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਐਸੀ ਅੰਮ੍ਰਿਤ ਦੀ ਵਰਖਾ ਕੀਤੀ ਤੇ ਲੱਖਾਂ ਦੀ ਸੈਨਾ ਜਿਉਂਦੀ ਕਰ ਦਿੱਤੀ। ਤੇ ਬਾਕੀ ਦਾ ਅੰਮ੍ਰਿਤ ਜਿਹੜੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਦੁੱਖ ਭੰਜਣੀ ਬੇਰੀ, ਜਿੱਥੇ ਮੈਂ ਪਹਿਲਾਂ ਵੀ ਦੱਸਿਆ ਕਰੋੜਾਂ ਦੀ ਦੁਨੀਆ, ਅਰਬਾਂ ਦੀ ਦੁਨੀਆ ਉੱਥੇ ਜਾਂਦੀ ਆ, ਸਜਦਾ ਸਲਾਮ ਕਰਦੀ ਆ, ਉੱਥੇ ਉਹ ਅੰਮ੍ਰਿਤ ਪੂਰਿਆ ਤੇ ਤਦ ਉਸ ਨਗਰੀ ਦਾ ਨਾਮ ਅੰਮ੍ਰਿਤਸਰ ਪਿਆ। ਰਜਨੀ ਉਹਦੇ ਬਾਪ ਨੇ ਕੋਹੜੇ ਦੇ ਨਾਲ ਵਿਆਹ ਦਿੱਤਾ। ਗਲੀ ਗਲੀ ਪਿੰਡ ਪਿੰਡ ਫਿਰਦੀ ਆ।
ਤੇ ਉਸ ਗੁਰੂ ਦੇ ਚੱਕ ਤੇ ਜਦੋਂ ਪਹੁੰਚੀ ਤੇ ਆਪ ਕਹਿੰਦੀ ਮੈਂ ਕੁਝ ਖਾਣ ਲਈ ਲੈ ਕੇ ਆਉਣੀ ਆ। ਤੇ ਪਿੰਗਲਾ ਉੱਥੇ ਬੈਠਾ ਕੀ ਦੇਖਦੇ ਆ ਕਿ ਉਸ ਛੱਪੜੀ ਵਿੱਚੋਂ ਕਾਲੇ ਕਾਂ ਚੁੱਭੀ ਮਾਰਦੇ ਤੇ ਚਿੱਟੇ ਹੋ ਹੋ ਨਿਕਲ ਰਹੇ ਆ। ਮਨ ਦੇ ਵਿੱਚ ਖਿਆਲ ਆ ਗਿਆ, ਕਿਉਂ ਨਾ ਵੀ ਮੈਂ ਵੀ ਇਸ ਛੱਪੜੀ ਦੇ ਵਿੱਚ ਚੁੱਭੀ ਲਾਵਾਂ ਵੀ ਸ਼ਾਇਦ ਮੇਰਾ ਵੀ ਇਹ ਕੋਹੜ ਕੱਟਿਆ ਜਾਵੇ। ਜਦੋਂ ਉਸ ਛੱਪੜੀ ਵਿੱਚ ਚੁੱਭੀ ਲਾਈ ਤੇ ਇੱਕ ਜਨਮ ਦਾ ਕੀ, ਸੱਤਾਂ ਜਨਮਾਂ ਦੇ ਕੋਹੜ ਖਤਮ ਹੋ ਗਏ। ਐਸੀ ਕਿਰਪਾ ਮੇਰੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਕੀਤੀ। ਅਜ਼ਰ ਅਮਰ ਤ੍ਰਿਕਾਲਦਰਸ਼ੀ, ਸੰਗੀਤੇਸ਼ਵਰ, ਕਮਲੇਸ਼ਵਰ, ਪਤਾ ਨਹੀਂ ਕਿੰਨੇ ਕੁ ਨਾਮਾਂ ਦੇ ਨਾਲ ਮੇਰੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਨਾਮ ਸਿਮਰਨ ਕੀਤਾ ਜਾਂਦਾ। ਦੱਸਦੇ ਸਾਡੀ ਜਾਤ ਆ ਚਮਾਰ, ਸਾਡਾ ਗੁਰੂ ਰਵਿਦਾਸ। ਜੇ ਧਰਮ ਦੇ ਵਿੱਚ ਅਸੀਂ ਜਨਮੇ ਆ, ਉਸ ਧਰਮ ਦੇ ਵਿੱਚ ਹੀ ਸਾਨੂੰ ਮਰ ਜਾਣਾ ਚਾਹੀਦਾ। ਧਰਮ ਕੋਈ ਵੀ ਨਹੀਂ ਮਾੜਾ, ਤੇ ਜਿਹੜੀ ਮਾੜੀ ਸੋਚ ਵਾਲੇ ਉਹੀ ਫੋਨ ਲਾ ਲਾ ਕੇ ਧਮਕੀਆਂ ਦਿੰਦੇ ਆ। ਹਰ ਇੱਕ ਧਰਮ ਦਾ ਬੰਦਾ ਬੈਠਾ ਇੱਥੇ, ਧਰਮ ਕੋਈ ਵੀ ਨਹੀਂ, ਤੇ ਧਰਮ ਧਰਮਾਂ ਵਿੱਚ ਵੀ ਸਾਨੂੰ ਪਾਉਣ ਵਾਲੀ ਮਨੂ ਸਮਰਿਤੀ। ਸਾਰੇ ਅਸੀਂ ਇਕੱਠੇ ਆ ਤੇ ਲੋਕ ਮਾੜੀਆਂ ਸੋਚਾਂ ਵਾਲੇ ਆ। ਤੇ ਜ਼ਰੂਰੀ ਨਹੀਂ ਵੀ ਇੱਥੇ ਵਾਲਮੀਕੀ ਰਵਿਦਾਸੀਏ ਬੈਠੇ ਆ, ਇੱਥੇ ਕੰਬੋਹ, ਪੰਡਤ, ਜੱਟ ਤੇ ਹੋਰ ਬਹੁਤ ਸਾਰੇ ਮੇਰੇ ਵੀਰ ਭਾਈ ਬੈਠੇ ਹੋਣੀਆਂ, ਮੇਰੀਆਂ ਭੈਣਾਂ ਬੈਠੀਆਂ ਹੋਣੀਆਂ, ਸੁੱਖੀ ਬਖਸ਼ਦਾ। ਇਹ ਰਲ ਮਿਲ ਕੇ ਵਿਦੇਸ਼ਾਂ ਦੀ ਧਰਤੀ ਤੇ ਪ੍ਰੋਗਰਾਮ ਹੁੰਦੇ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਇੱਥੇ ਤਾਂ ਕੋਈ ਰੱਖਦਾ ਨਹੀਂਗਾ, ਉਹ ਮਾੜੀ ਸੋਚ ਵਾਲੇ ਜਾਤ ਪਾਤ ਰੱਖਦੇ ਆ। ਤੇ ਮੇਰੇ ਵੱਲੋਂ ਮੈਂ ਕਹਿੰਦਾ ਵੀ ਬਹੁਤ ਖੁਸ਼ੀ ਵਾਲੀ ਗੱਲ ਆ, ਜਗਤਾਰ ਭਾ ਹਰ ਸਾਲ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਉਂਦਾ, ਕੱਲਾ ਹੀ ਮੇਰਾ ਭਰਾ ਉੱਤੇ ਜਿੰਨੇ ਉਹਨਾਂ ਉਹਦੇ ਵੀਰ ਆ ਸਾਥ ਦਿੰਦੇ ਆ, ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਆ। ਪਰ ਸ਼੍ਰੀ ਗੁਰੂ ਰਵਿਦਾਸ ਸਭਾ ਦੁਬਈ ਵੱਲੋਂ ਪ੍ਰਧਾਨ ਸਾਹਿਬ ਰਾਮਪਾਲ ਜੀ, ਨਿਰਮਲ ਭਾਜੀ, ਬਿੱਟੂ ਭਾਜੀ, ਸਾਰੀ ਸਭਾ ਨੇ ਵਿਚਾਰ ਕੀਤਾ ਵੀ ਆਪਾਂ ਰਲ ਕੇ ਮਨਾਉਂਦੇ ਆ। ਜਗਤਾਰ ਭਾਜੀ ਨੇ ਗੱਲ ਕੀਤੀ ਤੇ ਆਪਸ ਵਿੱਚ ਹੀ ਮੈਂ ਕਹਿੰਦਾ ਤੁਸੀਂ ਵਧਾਈ ਦੇ ਪਾਤਰ ਹੋ ਜਿਹੜੇ ਜਿਨ੍ਹਾਂ ਨੇ ਆਹ ਉਪਰਾਲਾ ਕੀਤਾ। ਜੇ ਅਸੀਂ ਸਾਂਝਤਾ ਵਧਾਉਣੀ ਆ, ਠੀਕ ਹੈ ਜੀ, ਅਸੀਂ ਭਾਈ ਆ ਸਾਰਾ, ਸਾਰੇ ਤੁਸੀਂ ਆਪਾਂ ਭਰਾ ਵਾਂ ਸਾਰੇ ਜਿੰਨੇ ਵੀ, ਸਾਰਾ ਸਮਾਜ ਇਕੱਠਾ। ਪਰ ਮੈਂ ਕਹਿੰਦਾ ਵੀ ਇਹ ਦੋਨੇ ਹੀ ਇਕੱਠੇ ਰਹਿਣ ਤਾਂ ਜ਼ਿਆਦਾ ਗੱਲ ਆ, ਵਧੀਆ ਗੱਲ ਆ। ਆ ਤੁਸੀਂ ਰਲ ਮਿਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਕਰਾਇਆ, ਬਹੁਤ ਵੱਡਾ ਸੰਦੇਸ਼ ਆ ਉਹਦੇ। ਉਹਦਾ ਤਾਂ ਤੁਸੀਂ ਹਰ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਹੋ, ਮਨਾਉਂਦੇ ਹੋ, ਪਰ ਅੱਜ ਹੋਰ ਤੁਸੀਂ ਵੱਡਾ ਸਬੂਤ ਦਿੱਤਾ, ਕਿਉਂਕਿ ਮੇਰਾ ਭਰਾ ਜਗਤਾਰ ਸਿੰਘ ਜੱਗੀ ਨਿੱਜਰ ਨੇ ਇਹ ਇਕੱਲਾ ਹੀ ਕਰਾਉਂਦਾ ਸੀਗਾ। ਪਰ ਇਹਦੇ ਲਈ ਵੀ ਮੈਂ ਕਹਿੰਦਾ ਯਾਰ ਜਿੱਥੇ ਵੀ ਤੁਸੀਂ ਇਹਨੂੰ ਬੁਲਾਉਂਦੇ ਆ, ਸਾਰਿਆਂ ਦਾ, ਸਾਰੀਆਂ ਕਮੇਟੀਆਂ ਦਾ ਫਰਜ਼ ਬਣਦਾ ਇਹਦਾ ਸਪੈਸ਼ਲੀ ਮੁੰਡੇ ਦਾ ਸਨਮਾਨ ਹੋਣਾ ਚਾਹੀਦਾ। ਨਹੀਂ ਤਾਂ ਬੜੇ ਪ੍ਰੋਗਰਾਮ ਹੋਏ, ਯਾਰ ਪੁੱਛਿਆ ਹੀ ਨਹੀਂ ਕਿਸੇ ਨੇ। ਮਨ ਦੇ ਵਿੱਚ ਦੁੱਖ ਵੀ ਆਉਂਦਾ। ਪ੍ਰੋਗਰਾਮ ਵੀ ਜੇ ਮੈਂ ਸਮਾਜ ਲਈ ਗਾਉਂਦਾ ਤੇ ਸਾਡੇ ਵੀ ਮਨ ਦੇ ਵਿੱਚ ਰੋਸ ਆ। ਅਸੀਂ ਲੱਖਾਂ ਰੁਪਈਆ ਹੋਰਾਂ ਨੂੰ ਦੇਈ ਜਾਂਦੇ ਆ ਤੇ ਸਾਨੂੰ ਲੋਕ ਧਮਕੀਆਂ ਦਿੰਦੇ ਮਾਰਨ ਦੀਆਂ, ਅਪਸ਼ਬਦ ਬੋਲਦੇ ਆ। ਅਸੀਂ ਤਾਂ ਕਿਸੇ ਲਈ ਕੋਈ ਗਲਤ ਨਹੀਂ ਬੋਲਦੇ। ਹਰ ਇੱਕ ਧਰਮ ਲਈ ਮੈਂ ਗਾਇਆ ਤੇ ਅੱਜ ਕਰੀਏ ਤਾਂ ਮਨ ਸਵਰ ਜਾਵੇ, ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਰਾਜਵਿੰਦਰ ਜੀ ਕਿੱਧਰ ਗਏ ਨੇ? ਵਿੱਕੀ ਭਾ, ਬਹੁਤ ਸਾਰਾ ਮਾਣ ਸਤਿਕਾਰ ਹੈ ਤੁਹਾਡਾ ਸਾਰਿਆਂ ਵੱਲੋਂ, ਬਹੁਤ ਸਾਥ ਦਿੰਦੇ ਆ। ਜਦੋਂ ਦੇ ਆਏ ਆ ਨਾਲ ਹੀ ਟਾਈਮ ਕੱਢ ਕੇ ਆਪਣੀਆਂ ਡਿਊਟੀਆਂ ਵੀ ਅੱਧੀਆਂ ਛੱਡ ਦਿੰਦੇ ਆ। ਹਰਪ੍ਰੀਤ ਗੁਰਪ੍ਰੀਤ ਭਾਜੀ, ਹਰਪਾਲ ਸਾਹਿਬ, ਕਿਉਂ ਨਾਰ ਸਾਹਿਬ, ਜਿਉਂਦੇ ਵਸਦੇ ਰਹੋ। ਵਾਲਮੀਕੀ ਮਜਬੀ ਕੌਮ ਸਾਡੀਆਂ, ਵਾਲਮੀਕੀ ਮਜਬੀ ਕੌਮ ਸਾਡੀਆਂ, ਨਾਲ ਜਾਓ ਜਿੱਦ। ਵੀ ਅਸੀਂ ਉੱਚੀ ਉੱਚੀ ਰੌਲਾ ਪਾ ਕੇ ਦੱਸਦੇ ਸਾਡੀ ਜਾਤ ਦਾ ਜਵਾਨ ਵਿੱਕੀ ਭਾਈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਆਪ ਨੂੰ ਤੇ ਅੱਗਿਓਂ ਚਮਕੀਲਾ ਸਾਹਿਬ ਕੀ ਕਹਿੰਦੇ ਸੀ? ਭੁੱਖਾ ਨਹੀਂ ਮਰਦਾ ਕਿਉਂਕਿ ਚਮਾਰ।
ਆ ਚਮਾਰ। ਇਸ ਕਰਕੇ ਇਹ ਬਹੁਤ ਵੱਡਾ ਨਾਮ ਹੈ, ਮਾਣ ਨਾਲ ਕਹਿਣਾ ਚਾਹੀਦਾ। ਅਮਰ ਅਰਸ਼ੀ ਜੀ, ਉਹ ਪਤਾ ਨਹੀਂ ਕਿੰਨੀ ਵਾਰੀ ਕਿਹਾ। ਇਹ ਤਾਂ ਯਾਰ ਬੇਸ਼ੱਕ ਇੱਥੇ ਮੈਂ ਪਹਿਲਾਂ ਵੀ ਦੱਸਿਆ ਪੁੱਤ ਚਮਾਰਾਂ ਦਾ। ਇਹ ਗੱਲਾਂ ਇਹ ਸਮਝਣ ਵਾਲੀਆਂ, ਸੋਚਣ ਵਾਲੀਆਂ। ਕੰਮਾਂ ਦੇ ਨਾਲ ਸੌਦੇ ਹੁੰਦੇ, ਜੈਸੀ ਪਿਛਲੀ ਨੀਤੀ ਏ, ਰਮਾਇਣ ਦੀ ਰਚਨਾ ਕਰਕੇ ਰਾਮ ਦੀ ਭਗਤੀ ਕੀਤੀ ਏ। ਜਿਹੜੇ ਰਾਮਚੰਦਰ ਜੀ ਦੇ ਜਨਮ ਤੋਂ ਪਹਿਲਾਂ ਹਜ਼ਾਰਾਂ ਸਾਲ ਪਹਿਲਾਂ ਜਿਨ੍ਹਾਂ ਨੇ ਉਹਨਾਂ ਦੀ ਸਾਰਾ ਕਰਤਾਰਪੁਰ ਵੀ ਮੁੰਡਾ ਮਨਜੀਤ ਸਹੋਤਾ ਸੱਦ ਲਿਆ ਤੇ ਸਾਡਾ ਸਟੇਜ ਸੈਕਟਰੀ ਵੀ ਕਹਿੰਦਾ ਬਾਕੀ ਦੀ ਫਿਰ ਵੀ ਗੀਤਾਂ ਦੀ ਡਿਮਾਂਡ ਆਉਣ ਲੱਗ ਪਈ। ਆਹ ਹੀ ਤਾਂ ਸਾਡੇ ਕੋਲ ਰਹਿਬਰਾਂ ਦੇ ਗੁਰਪੁਰਬ ਮਨਾਉਣ ਲਈ ਦਿਨ ਹੁੰਦੇ ਨੇ, ਤਾਂ ਬਾਰਾਂ ਮਹੀਨੇ ਹੋਰ ਹੀ ਪ੍ਰੋਗਰਾਮ ਚੱਲਦੇ ਰਹਿੰਦੇ ਆ। ਤੇ ਅੱਜ ਜਿਹਦੀ ਬਦੌਲਤ ਤੁਸੀਂ ਬੈਠੇ ਹੋ, ਆ ਬੀਬੀਆਂ ਜਿਹਦੀ ਬਦੌਲਤ ਬਰਾਬਰ ਬੈਠੀਆਂ, ਇਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ, ਜਿਹੜੇ ਤੁਸੀਂ ਪੰਦਰਾਂ ਵੀਹ ਵੀਹ ਘੰਟੇ ਕਹੀਏ ਕਿ ਨਹੀਂ ਅਧਿਕਾਰ ਸੀਗਾ। ਗਾਣਾ ਬੜੀ ਦੂਰ ਦੀ ਗੱਲ ਆ, ਸੁਣਨਾ ਨਸੀਬ ਨਹੀਂ ਸੀਗਾ। ਬਾਣੀ ਦਾ ਕਿਤੇ ਪ੍ਰਚਾਰ ਹੁੰਦਾ ਸੁਣ ਲੈਂਦੇ ਸੀ ਤੇ ਕੰਨਾਂ ਵਿੱਚ ਸਿੱਕੇ ਪਾਏ ਕਰਦੇ ਸਨ ਢਾਲ ਕੇ, ਜ਼ੁਬਾਨ ਕੱਟ ਦਿੱਤੀ ਜਾਂਦੀ ਸੀ। ਤੇ ਹੁਣ ਜੇ ਮੌਕਾ ਮਿਲਿਆ ਤੇ ਕਿਉਂ ਨਾ। ਪਿਛਲੇ ਤੋਂ ਪਿਛਲੇ ਸਾਲ ਮੇਰਾ ਗੀਤ ਉਹ ਆਇਆ ਸੀ ਤੇ ਮੈਨੂੰ ਕਾਲ ਆ ਗਈ, ਬੜਾ ਸ਼ਬਦ ਬੋਲਿਆ ਮੈਂ ਗੀਤ।